ਹਾਂਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ E T E T T ਤੇਈ ਸੌ ਚੌਂਹਠ ਦੀ ਭਰਤੀ ਜਿਹੜੀ ਬਹਾਲ ਕੀਤੀ ਗਈ ਸੀ ਕੋਰਟ ਵੱਲੋਂ, ਉਹਦੇ ਰਿਗਾਰਡਿੰਗ ਗੱਲ ਕਰਾਂਗੇ। ਸਭ ਤੋਂ ਪਹਿਲਾਂ ਮੈਂ ਗੁਜ਼ਾਰਿਸ਼ ਕਰਦੀ ਹਾਂ, ਜੇਕਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਾਈਂਡਲੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਓ, ਤਾਂ ਕਿ ਹਰ ਆਉਣ ਵਾਲੀ ਅਪਡੇਟ ਤੁਹਾਡੇ ਤੱਕ ਸਮੇਂ ਤੋਂ ਸਮੇਂ ਸਿਰ ਪਹੁੰਚਦੀ ਰਹੇ। ਤੇ ਹਾਂਜੀ, ਜਿਵੇਂ ਆਪਾਂ ਨੂੰ ਪਤਾ ਕਿ ਇਹ ਤੇਈ ਸੌ ਚੌਂਹਠ ਭਰਤੀ ਦਾ ਜਿਹੜਾ ਪੇਪਰ ਸੀਗਾ, ਦੋ ਹਜ਼ਾਰ ਇੱਕੀ ਦੇ ਵਿੱਚ ਲਿਆ ਗਿਆ ਸੀਗਾ। ਉਸ ਤੋਂ ਬਾਅਦ ਇਹਦੇ 'ਤੇ ਸਟੇ ਲੱਗ ਗਈ ਸੀ। ਸਟੇ ਲੱਗਣ ਦੇ ਕਈ ਕਾਰਨ ਸੀ। ਜਿਹੜਾ ਮੇਜਰ ਕਾਰਨ ਸੀਗਾ, ਉਹ ਸੀਗਾ ਕਿ ਬੀਐਡ ਵਾਲਿਆਂ ਨੂੰ ਇਹਦੇ 'ਚ ਇਨਵੋਲਵ ਕਰਨਾ ਹੈ ਕਿ ਨਹੀਂ ਕਰਨਾ ਹੈਗਾ। ਦੂਜਾ ਸੀਗਾ ਕਿ ਜਿਹੜੇ ਪੰਜ ਨੰਬਰ ਐਕਸਟਰਾ ਮਿਲ ਰਹੇ ਸੀ ਐਕਸਪੀਰੀਅੰਸਡ ਕੈਂਡੀਡੇਟ ਨੂੰ, ਜਿਨ੍ਹਾਂ ਦੀ ਕੋਲੇ ਕੁਆਲੀਫਿਕੇਸ਼ਨ ਜ਼ਿਆਦਾ ਸੀਗੀ, ਕਿ ਉਹਨਾਂ ਨੂੰ ਦਿੱਤੇ ਜਾਣਗੇ ਜਾਂ ਨਹੀਂ ਦਿੱਤੇ ਜਾਣਗੇ, ਹੈ ਨਾ। ਬਹੁਤ ਸਾਰੇ ਕਾਰਨ ਸੀਗੇ ਜਿਨ੍ਹਾਂ ਕਰਕੇ ਭਰਤੀ 'ਤੇ ਸਟੇ ਲੱਗੀ ਸੀ, ਰਿਟ ਲੱਗੀ ਸੀਗੀ। ਹੁਣ ਕੋਰਟ ਵੱਲੋਂ ਬਹਾਲ ਤਾਂ ਕਰ ਦਿੱਤੀ ਗਈ ਆ ਭਰਤੀ, ਬਟ ਹਾਲੇ ਤੱਕ ਇਹ ਕੋਈ ਨੋਟੀਫਿਕੇਸ਼ਨ ਨਹੀਂ ਜਾਰੀ ਕੀਤਾ ਗਿਆ ਕਿ ਜਿਹੜੀਆਂ ਸ਼ਰਤਾਂ ਉਦੋਂ ਮੰਨੀਆਂ ਗਈਆਂ ਸੀ, ਉਹ ਸਾਰੀਆਂ ਕੋਰਟ ਨੇ ਵਿੱਚ ਰੱਖੀਆਂ ਨੇ ਜਾਂ ਸਾਰੀਆਂ ਹੀ ਖਾਰਜ ਕੀਤੀਆਂ ਨੇ, ਜਾਂ ਵਿਭਾਗ 'ਤੇ ਡਿਪੈਂਡ ਕਰਦਾ ਉਹ ਕਿਹੜੀਆਂ ਸ਼ਰਤਾਂ ਮੰਨਦੀ ਹੈ, ਕਿਹੜੀਆਂ ਨਹੀਂ ਮੰਨਦੀ, ਹੈ ਨਾ। ਬਟ ਜਿੱਥੋਂ ਤੱਕ ਵੇਖਿਆ ਜਾ ਰਿਹਾ ਕਿ ਜਿਸ ਜਿਸ ਤਰ੍ਹਾਂ ਇਹ ਭਰਤੀ ਬਹਾਲ ਹੋਈ ਹੈ, ਓਪੋਜੀਸ਼ਨ ਵੱਲੋਂ ਵੀ, ਜਿਹੜੇ ਪਹਿਲਾਂ ਓਪੋਜੀਸ਼ਨ ਸੀ ਉਹਨਾਂ ਵੱਲੋਂ ਵੀ ਹਾਮੀ ਭਰੀ ਗਈ ਹੈ ਕਿ ਹਾਂ, ਇਹ ਭਰਤੀ ਨੂੰ ਬਹਾਲ ਕਰ ਦੇਣਾ ਚਾਹੀਦਾ ਹੈ। ਮਤਲਬ ਉਸ ਉਸ ਚੀਜ਼ ਨੂੰ ਧਿਆਨ 'ਚ ਰੱਖਦੇ ਹੋਏ ਤਾਂ ਇਹ ਪੋਜ਼ੀਟਿਵ ਗੱਲ ਹੈ ਕਿ ਹਾਂ, ਜਿਨ੍ਹਾਂ ਦੇ ਕੁਆਲੀਫਿਕੇਸ਼ਨ ਜ਼ਿਆਦਾ ਸੀ ਉਹਨਾਂ ਨੂੰ ਪੰਜ ਨੰਬਰ ਵੀ ਮਿਲ ਸਕਦੇ ਨੇਗੇ ਅਤੇ ਪਲੱਸ ਬੀਐਡ ਵਾਲਿਆਂ ਨੂੰ ਵੀ ਇਨਵੋਲਵ ਕੀਤਾ ਜਾ ਸਕਦਾ ਹੈਗਾ। ਇਕੱਲੇ ਬੀਐਡ ਨਹੀਂ, ਹੋਰ ਵੀ ਜਿੰਨੇ ਸਾਰੇ ਅਦਾਰੇ ਸੀਗੇ, ਜਿੰਨ ਜਿਵੇਂ ਸਿੱਖਿਆ ਪ੍ਰੋਵਾਈਡਰ ਸੀਗੇ, ਹੈ ਨਾ, ਸਾਰੇ ਉਹਨਾਂ ਸਾਰਿਆਂ ਦੀ ਵੀ ਗੱਲ ਹੋਈ ਸੀਗੀ ਉਦੋਂ ਵੀ ਉਹਨਾਂ ਸਾਰਿਆਂ ਨੂੰ ਇਨਵੋਲਵ ਕਰਨਾ ਹੈ ਜਾਂ ਨਹੀਂ ਕਰਨਾ ਹੈਗਾ। ਤਾਂ ਮਤਲਬ ਇਹ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਇਸ ਵੀਡੀਓ ਦੇ ਵਿੱਚ ਕਿ ਜਦੋਂ ਤੱਕ ਕੋਈ ਜਿਹੜੀ ਡਿਪਾਰਟਮੈਂਟ ਵੱਲੋਂ ਕੋਈ ਆਫੀਸ਼ੀਅਲ ਨੋਟੀਫਿਕੇਸ਼ਨ ਇਹਦਾ ਜਾਰੀ ਨਹੀਂ ਕੀਤਾ ਜਾਂਦਾ, ਉਦੋਂ ਤੱਕ ਆਪਾਂ ਕੁਛ ਨਹੀਂ ਕਹਿ ਸਕਦੇ ਕਿ ਭਰਤੀ ਕਿਵੇਂ ਬਹਾਲ ਹੋਈ ਹੈ, ਕਿਹੜੇ ਕਿਹੜੀਆਂ ਸ਼ਰਤਾਂ ਨੂੰ ਰੱਖ ਕੇ ਬਹਾਲ ਹੋਈ ਹੈਗੀ। ਹਾਂ, ਅਤੇ ਉਸ ਤੋਂ ਬਾਅਦ ਜਿਹੜੀ ਲੇਟੈਸਟ ਇਨਫੋਰਮੇਸ਼ਨ ਮਿਲੀ ਹੈਗੀ ਕਿ ਵਿਦਇਨ ਟੈਨ ਡੇਜ਼ ਜਿਹੜੀ ਆਪਣੀ ਲਿਸਟਾਂ ਨੇਗੀਆਂ, ਜਿਹੜੀਆਂ ਤੇਈ ਸੌ ਚੌਂਹਠ ਦੀਆਂ, ਚਾਹੇ ਉਹ ਉਣਾਹਠ ਚੁਰਾਨਵੇਂ ਦੀ ਨੇਗੀਆਂ, ਉਹ ਜਾਰੀ ਕਰ ਦਿੱਤੀਆਂ ਜਾਣਗੀਆਂ। ਤਾਂ ਉਮੀਦ ਹੈ ਕਿ ਨਵੇਂ ਸਾਲ ਤੋਂ ਪਹਿਲਾਂ ਪਹਿਲਾਂ ਜਿਹੜੀ ਲਿਸਟਾਂ ਨੇਗੀਆਂ ਉਹ ਆ ਜਾਣਗੀਆਂ। ਅਤੇ ਸਰਕਾਰ ਦਾ ਜਿੱਥੋਂ ਤੱਕ ਮੈਨੂੰ ਲੱਗਦਾ ਇਹੀ ਪਲਾਨ ਹੋ ਸਕਦਾ ਕਿ ਨਵੇਂ ਸਾਲ 'ਤੇ ਸਾਰਿਆਂ ਨੂੰ ਜਿਹੜੇ ਕੀ ਨੇਗੇ ਪੱਤਰ ਦਿੱਤੇ ਜਾਣਗੇ, ਉਹਨਾਂ ਨੂੰ ਨਿਯੁਕਤੀ ਪੱਤਰ ਦਿੱਤੇ ਜਾਣਗੇ। ਲੋਹੜੀ ਜਾਂ ਨਵੇਂ ਸਾਲ ਦੀ ਗੱਲ ਕਰ ਸਕਦੇ ਹਾਂਗੇ ਆਪਾਂ ਆਪਾਂ ਬਾਕੀ ਜੇ ਸਾਨੂੰ ਕੋਈ ਹੋਰ ਇਨਫੋਰਮੇਸ਼ਨ ਮਿਲਦੀ ਹੈ ਤਾਂ ਅਸੀਂ ਤੁਹਾਨੂੰ ਜ਼ਰੂਰ ਇਨਫੋਰਮ ਕਰਾਂਗੇ। ਤਦ ਤੱਕ ਲਈ ਤੁਸੀਂ ਜੁੜੇ ਰਹੋ ਆਪਣੇ ਚੈਨਲ ਦੇ ਨਾਲ, ਉਮੀਦ ਨਾ ਛੱਡੋ। ਜਿਨ੍ਹਾਂ ਦੀ ਮੈਰਿਟ 'ਚ ਨੰਬਰ ਨਹੀਂ ਵੀ ਸੀਗਾ ਉਦੋਂ, ਨੰਬਰ ਘੱਟ ਵੀ ਸੀਗੇ, ਇਸ ਵਾਰੀ ਕਿਹਾ ਜਾ ਰਿਹਾ ਕਿ ਜਿਹੜੀ ਕੱਟ ਆਫ ਹੈ ਉਹ ਕਾਫੀ ਡਾਊਨ ਜਾਊਗੀ ਉਣਾਹਠ ਚੁਰਾਨਵੇਂ ਕਰਕੇ। ਅਤੇ ਇੱਕ ਮੇਰੀ ਹੋਰ ਰਿਕੁਐਸਟ ਹੈ, ਜਿਨ੍ਹਾਂ ਨੇ ਤੇਈ ਸੌ ਚੌਂਹਠ ਵਾਲਿਆਂ ਨੇ ਕਿਤੇ ਹੋਰ ਜੁਆਇਨ ਕਰ ਲਿਆ ਹੈਗਾ, ਤਾਂ ਕਾਈਂਡਲੀ ਉਹ ਉੱਥੇ ਹੀ ਜੁਆਇਨ ਕਰੇ ਰਹਿਣ ਦਿਓ। ਕਿਉਂ ਕਿਸੇ ਦੀਆਂ ਤੁਸੀਂ ਸੀਟਸ ਖਰਾਬ ਕਰ ਰਹੇ ਹੋਗੇ? ਇੱਕ ਮੌਕਾ ਮਿਲਣਾ ਹੀ ਬਹੁਤ ਵੱਡੀ ਗੱਲ ਹੈ ਸਰਕਾਰੀ ਜੋਬ ਦੇ ਲਈ। ਤੁਸੀਂ ਜੇ ਤੁਹਾਨੂੰ ਦੁਬਾਰੇ ਮਿਲ ਰਿਹਾ ਤਾਂ ਪਲੀਜ਼ ਤੁਸੀਂ ਉਹ ਸੀ ਪਿਛਲੀ ਸੀਟ ਵੀ ਨਾ ਖਰਾਬ ਕਰੋ ਅਤੇ ਕਿਸੇ ਦਾ ਹੱਕ ਇੱਥੇ ਵੀ ਨਾ ਮੈਨੂੰ ਲੱਗਦਾ ਤੁਸੀਂ ਖਰਾਬ ਕਰੋ। ਤੁਸੀਂ ਸੈਟਲ ਹੋ ਤਾਂ ਥੋ ਆਪਦੀ ਜਗ੍ਹਾ 'ਤੇ ਹੀ ਸੈੱਟ ਰਹੋ, ਕਿਉਂ ਕਿਸੇ ਦਾ ਨੁਕਸਾਨ ਕਰਨਾ ਹੈਗਾ। ਬਾਕੀ ਜੇਕਰ ਸਾਨੂੰ ਕੋਈ ਹੋਰ ਅਪਡੇਟ ਮਿਲਦੀ ਹੈ ਤਾਂ ਅਸੀਂ ਤੁਹਾਨੂੰ ਜ਼ਰੂਰ ਇਨਫੋਰਮ ਕਰਾਂਗੇ। ਤਦ ਤੱਕ ਲਈ ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਧੰਨਵਾਦ।